ਮੈਂ ਜੀ ਸੁਨੀਤਾ ਗਰਗ, Garg Typhiod Clinic ਤੋਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਅੱਜ ਤੁਹਾਨੂੰ ਦੱਸਦੇ ਆਂਗੇ ਵੀ ਪਿਸ਼ਾਬ ਦੀ ਪ੍ਰੋਬਲਮ ਕਾਫੀ ਪੇਸ਼ੈਂਟਾਂ ਨੂੰ ਹੋ ਜਾਂਦੀ ਆ, ਜਿਵੇਂ ਕਿ ਉਹਨਾਂ ਨੂੰ ਬਾਥਰੂਮ ਥੋੜ੍ਹਾ ਥੋੜ੍ਹਾ ਕਰਕੇ ਆਉਂਦਾ ਗਾ, ਜਾਂ ਮਤਲਬ ਕਿ ਰੁਕ ਕੇ ਆਉਂਦਾ ਗਾ, ਜਾਂ ਪੂਰਾ ਖਾਲੀ ਨਹੀਂ ਹੁੰਦਾ। ਉਹਨਾਂ ਨੂੰ ਐਂ ਰਹਿੰਦਾ ਵੀ ਮੈਂ ਬਾਥਰੂਮ ਜਾ ਕੇ ਆਵਾਂ, ਵਾਰ-ਵਾਰ ਬਸ ਐਂ ਰਹਿੰਦਾ ਵੀ ਮੈਂ ਬਾਥਰੂਮ ਜਾਵਾਂ, ਤਾਂ ਉਹਨੂੰ UTI ਕਹਿੰਦੇ ਨੇ। ਉਹਦੇ ਵਿੱਚ ਕੀ ਹੁੰਦਾ, ਕਈ ਵਾਰ ਕਲਰ ਵੀ ਚੇਂਜ ਹੋ ਜਾਂਦਾ ਬਾਥਰੂਮ ਦਾ, ਇਨਫੈਕਸ਼ਨ ਹੋ ਜਾਂਦੀ ਆ। ਇਨਫੈਕਸ਼ਨ ਦੇ ਕਾਫੀ ਕਾਰਨ ਹੁੰਦੇ ਨੇਗੇ ਵੀ ਕਿਉਂ ਹੋ ਜਾਂਦਾ ਗਾ। ਕਈ ਵਾਰ ਗਰਮ ਚੀਜ਼ਾਂ ਖਾਣ ਨਾਲ, ਕਈ ਵਾਰ ਕੋਈ ਦਵਾਈ ਨਾਲ ਹੋ ਜਾਂਦਾ, ਸਾਈਡ ਇਫੈਕਟ ਹੋ ਜਾਂਦਾ, ਤਾਂ ਪਾਣੀ ਘੱਟ ਪੀਣ ਕਰਕੇ ਵੀ ਹੋ ਜਾਂਦਾ, ਜਦੋਂ ਆਪਾਂ ਪਾਣੀ ਘੱਟ ਪੀਂਦੇ ਹੈਗੇ। ਤਾਂ ਇਹਨਾਂ ਚੀਜ਼ਾਂ ਦੇ ਵੱਲ ਆਪਾਂ ਧਿਆਨ ਦੇਣਾ ਗਾ। ਇਹਦੇ ਵਿੱਚ ਉਪਾਅ ਦੱਸਦੇ ਆ ਤੁਹਾਨੂੰ। ਉਪਾਅ ਕੀ, ਆਪਾਂ ਪਾਣੀ ਵੱਧ ਪੀਣਾ ਗਾ, ਥੋੜ੍ਹਾ ਥੋੜ੍ਹਾ ਕਰਕੇ ਪੀਂਦੇ ਰਹਿਣਾ ਗਾ। ਇੱਕ ਵਾਰੀ ਦੇ ਵਿੱਚ ਇਹ ਨਹੀਂ ਹੈਗਾ ਵੀ ਆਪਾਂ ਜ਼ਿਆਦਾ ਮਾਤਰਾ 'ਚ ਪਾਣੀ ਪੀਣਾ ਗਾ। ਰੋਟੀ ਨਾਲ ਆਪਾਂ ਪਾਣੀ ਨਾ ਮਾਤਰ ਪੀਣਾ ਗਾ, ਜਿੱਥੋਂ ਤੱਕ ਹੋ ਸਕੇ ਨਾ ਪੀਓ ਰੋਟੀ ਨਾਲ, ਅੱਗੇ ਪਿੱਛੋਂ ਪਾਣੀ ਪੀਓ। ਚਾਹ ਘੱਟ ਪੀਣੀ ਆ, ਮਿਰਚ ਮਸਾਲੇ, ਤਲੀਆਂ ਹੋਈਆਂ ਚੀਜ਼ਾਂ ਜ਼ਿਆਦਾ ਇਹ ਨਹੀਂ ਖਾਣੀਆਂ। ਦੂਸਰੇ ਨੰਬਰ 'ਤੇ ਆ ਜਾਂਦੀ ਹੈ, ਜਿਵੇਂ ਪ੍ਰੋਬਲਮ ਆ ਜਾਂਦੀ ਹੈ, ਜਿਵੇਂ ਕਹਿਣਗੇ ਵੀ ਖਾਰਸ਼ ਹੁੰਦੀ ਰਹਿੰਦੀ ਆ। ਬਾਥਰੂਮ ਜਿਹੜਾ ਆਉਂਦਾ ਗਾ, ਉਹਨੂੰ ਆਪਾਂ ਠੀਕ ਕਰਨ ਵਾਸਤੇ ਆਪਾਂ ਕਾਫੀ ਚੀਜ਼ਾਂ ਦਾ ਮਤਲਬ ਕਿ ਧਿਆਨ ਰੱਖਣਾ ਹੁੰਦਾ ਗਾ। ਜਿਵੇਂ ਆਪਾਂ ਹਾਈਜੀਨਿਕ ਮਤਲਬ ਕਿ ਰੱਖਣੀ ਹੈਗੀ, ਸਫਾਈ ਰੱਖਣੀ ਆ ਆਪਣੀ ਪੂਰੀ ਚੰਗੀ ਤਰ੍ਹਾਂ, ਹਾਈਜੀਨਿਕ ਪਾਣੀ ਪੀਣਾ ਗਾ, ਬਾਹਰਲਾ ਕੋਲਡ ਡਰਿੰਕ ਵਗੈਰਾ ਨਹੀਂ ਪੀਣਾ ਹੈਗਾ। ਪਾਣੀ ਵੀ ਨੋਰਮਲ ਪੀਣਾ ਗਾ, ਠੰਡਾ ਪਾਣੀ ਨਹੀਂ ਪੀਣਾ ਹੈਗਾ। ਨਿੰਬੂ ਪਾਣੀ ਪੀ ਲਓ, ਬੈਸਟ ਹੈਗਾ। ਪੁਦੀਨੇ ਦਾ ਰਸ ਹੈਗਾ, ਉਹ ਲੈ ਲਓ, ਪੁਦੀਨੇ ਦਾ ਮਤਲਬ ਕਿ ਚਟਨੀ ਵਗੈਰਾ ਲੈ ਲਓ ਬਿਨਾਂ ਮਿਰਚ ਤੋਂ। ਤਾਂ ਇਹਦੇ ਵਾਸਤੇ ਇੱਕ ਤੁਹਾਨੂੰ ਘਰੇਲੂ ਨੁਸਖਾ ਦੱਸਦੇ ਆਂਗੇ। ਜਿਵੇਂ ਇਹਦੇ ਵਿੱਚ ਕੀ ਆ, 50 ਗ੍ਰਾਮ ਸੌਂਫ ਲੈਣੀ ਆ, 10 ਗ੍ਰਾਮ ਨਸ਼ਾਦਰ ਲੈਣਾ, 10 ਗ੍ਰਾਮ ਕਲਮੀ ਸ਼ੋਰਾ ਲੈਣਾ ਅਤੇ ਗੁਲਾਬ ਦੀਆਂ ਪੱਤੀਆਂ 20 ਗ੍ਰਾਮ। ਇਹਨਾਂ ਸਾਰਿਆਂ ਦਾ ਹੀ ਪਾਊਡਰ ਬਣਾਉਣਾ ਗਾ। ਸੁਬਾਹ ਸ਼ਾਮ ਅੱਧਾ ਅੱਧਾ ਚਮਚ ਪਾਣੀ ਨਾਲ ਲੈਣਾ ਗਾ, ਲਗਾਤਾਰ ਲੈਂਦੇ ਰਹੋ। ਜੇ ਫਿਰ ਵੀ ਤੁਹਾਨੂੰ ਕੋਈ ਲੱਗਦਾ ਗਾ ਵੀ ਨਹੀਂ ਸਾਨੂੰ ਕੋਈ ਬਹੁਤਾ ਫਰਕ ਪੈ ਰਿਹਾ, ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। Garg Typhiod Clinic, ਤਰਕਸ਼ੀਲ ਚੌਂਕ, ਬਰਨਾਲਾ। ਨੰਬਰ ਤੁਹਾਨੂੰ ਦਿੱਤਾ ਹੋਇਆ। ਸਤਿ ਸ਼੍ਰੀ ਅਕਾਲ।